ਅੱਜ ਸਚਾਈ ਵਿਖਾਨੀ ਐ ਇੱਥੇ ਕਿ ਕਿਸ ਤਰੀਕੇ ਦੀ ਜਿਹੜੀ ਗੁੰਡਾਗਰਦੀ ਐ ਕਾਂਗਰਸ ਦੀ ਸਰਕਾਰ ਜਾਂ ਸਾਥ ਦੀ ਤੇ ਉਹਨਾਂ ਦੇ ਭਤੀਜੇ ਦੀ ਇੱਥੇ ਗੁੰਡਾਗਰਦੀ ਐ ਇੱਥੋਂ ਦੇ ਲੋਕੀ ਵੀ ਤੁਹਾਨੂੰ ਦੱਸਣਗੇ ਤੇ ਇਹ ਮੈਂ ਤੁਹਾਨੂੰ ਸਚਾਈ ਵਿਖਾਨੀ ਐ ਰਾਜਾ ਵਿਰਿੰਗ ਸਾਹਿਬ ਤੁਸੀਂ ਸੋਨੀਆ ਮਾਨ ਬਾਰੇ ਗੱਲ ਕਰ ਰਹੇ ਸੀਗੇ ਨਾ ਸੋਨੀਆ ਮਾਨ ਉਹ ਕੁੜੀ ਐ ਜਿਹਦੇ ਬਾਪ ਨੇ ਵੀ ਨਾ ਇੱਥੇ ਕੁਰਬਾਨੀ ਦਿੱਤੀ ਕੀ ਰਾਜਸਥਾਨੀ ਹਲਕੇ ਦੇ ਵਿੱਚ ਤੁਹਾਡੀ ਗੱਲ ਦਾ ਜਵਾਬ ਨਾ ਮੈਂ ਦਵਾਂਗੀ ਠੀਕ ਹੈ ਅੱਗੇ ਵੀ ਮੇਰੇ ਪਿਓ ਨੇ ਰਾਸਾਂ ਦੀ ਹਲਕੀ ਦੀ ਸੇਵਾ ਕੀਤੀ ਹੈ ਮੈਂ ਕਰੂੰਗੀ ਤੁਸੀਂ ਮੈਨੂੰ ਕਹਿਣੇ ਨਾ ਨਵੀਂ ਨਵੀਂ ਹਲਕਾ ਇੰਚਾਰਜ ਬਣੀ ਹੈ ਇਹਨੂੰ ਬੜਾ ਸ਼ੌਕ ਹੈ ਇੱਕ ਗੱਲ ਦੱਸਦਾ ਸਰਦਾਰ ਬਲਦੇਵ ਸਿੰਘ ਮਾਨ ਦੀ ਬੇਟੀਆਂ ਮੈਂ ਕੀ ਇਤਿਹਾਸ ਹੈ ਤੁਹਾਡਾ ਪੋਲਿਟਿਕਲ ਤੁਸੀਂ ਮੈਨੂੰ ਗੱਲਾਂ ਕਰਦੇ ਜੋ ਝੂਠੇ ਕਰਾਪਟ ਸਭ ਤੋਂ ਵਾਹੀਆਟ ਲੀਡਰ ਹੋ ਤੁਸੀਂ ਤੁਹਾਨੂੰ ਮੈਂ ਸਿੱਧੀ ਇਹ ਗੱਲ ਦੱਸਦਾ ਵਾਈਗੂ ਜੀ ਦਾ ਖਾਲਸਾ ਵਾਈਗੂ ਜੀ ਕੀ ਫਤਿਹ ਵੇਖੋ ਜੀ ਆ ਜਿਹੜੀ ਭਿੰਡੀਆਂ ਸੈਦਾਂ ਦੇ ਵਿੱਚ ਜੋ ਘਟਨਾ ਵਾਪਰੀ ਹੈ ਕੰਟੀਨਿਊਸਲੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਕਾਂਗਰਸ ਪਾਰਟੀ ਭੰਡ ਰਹੀ ਹੈ ਇਸ ਗੱਲ ਨੂੰ ਲੈ ਕੇ ਕਿ ਜਿਹੜੇ ਬੰਦੇ ਐ ਉਹਨਾਂ ਦੇ ਘਰ ਪਏ ਐ ਤੁਹਾਨੂੰ ਮੈਂ ਅੱਜ ਸਚਾਈ ਵਿਖਾਨੀ ਐ ਇੱਥੇ ਕਿ ਕਿਸ ਤਰੀਕੇ ਦੀ ਜਿਹੜੀ ਗੁੰਡਾਗਰਦੀ ਐ ਕਾਂਗਰਸ ਦੀ ਸਰਕਾਰ ਜਾਂ ਸਾਫ ਦੀ ਤੇ ਉਹਨਾਂ ਦੇ ਭਤੀਜੇ ਦੀ ਇੱਥੇ ਗੁੰਡਾਗਰਦੀ ਐ ਇਥੋਂ ਦੇ ਲੋਕੀ ਵੀ ਤੁਹਾਨੂੰ ਦੱਸਣਗੇ ਤੇ ਇਹ ਮੈਂ ਤੁਹਾਨੂੰ ਸੱਚਾਈ ਵਿਖਾਨੀ ਹੈ ਇਹ ਜਿਹੜਾ ਕੱਚਾ ਪਿਆ ਤੁਸੀਂ ਦੇਖ ਰਹੇ ਹੋ ਆ ਇੱਥੇ ਖੂਨ ਦੇ ਨਿਸ਼ਾਨ ਦੇਖ ਰਹੇ ਹੋ ਇਹ ਹੈਗਾ ਆ ਬਿੱਲੇ ਦਾ ਘਰ ਬਿੱਲੇ ਦਾ ਘਰ ਉਹ ਸਾਹਮਣੇ ਕੱਚਾ ਪਿਆ ਇਹ ਉਹਦਾ ਰਾਹ ਹੈ ਕੱਚੇ ਪੇ ਦਾ ਹੁਣ ਆ ਇੱਥੇ ਆ ਉਹਨਾਂ ਨੇ ਗਵਾਂਡੀ ਨੇ ਇਹ ਗਵਾਂਡੀ ਨੇ ਨਾਲ ਇਹ ਸਾਹਮਣੇ ਘਰ ਹੈ ਉਹ ਸਰਪੰਚ ਦਾ ਜਿਹੜਾ ਕੀ ਸਰਕਾਰੀਆ ਸਾਹਿਬ ਦਾ ਸਰਪੰਚ ਹੈ ਕਾਂਗਰਸ ਦਾ ਸਰਪੰਚ ਹੈ ਇਹ ਉਹਦਾ ਘਰ ਹੈ ਤੁਹਾਨੂੰ ਇੱਕ ਨਾਲ ਇਸ ਵੀਡੀਓ ਦੇ ਨਾਲ ਇੱਕ ਫੁਟੇਜ ਦਿਖਾਉਂਗੀ ਉਹ ਪੱਕਾ ਪੇ ਦੇ ਨਾਲ ਤੁਸੀਂ ਬੰਦੇ ਨਿਕਲਦੇ ਹੋਏ ਦੇਖੋਗੇ ਜਿਹੜੇ ਕਿ ਉਹਨਾਂ ਦੀ ਸੀਸੀਟੀਵੀ ਕੈਮਰੇ ਤੋਂ ਰਿਕਾਰਡ ਹੋਇਆ ਉਹਨਾਂ ਦੇ ਘਰੋਂ ਨਿਕਲਦੇ ਪਏ ਆ ਬੰਦੇ ਜਿਨ੍ਹਾਂ ਨੇ ਇਹਨਾਂ ਨੇ ਪੂਰਾ ਸਾਜ਼ਿਸ਼ ਕੀਤੀ ਸੀਗੀ ਬਿੱਲੇ ਨੂੰ ਘੇਰਨ ਦੀ ਤੇ ਫਿਰ ਲੱਖੇ ਨੂੰ ਸੱਦ ਕੇ ਬਿੱਲਾ ਆਪਣੇ ਘਰ ਸੀਗਾ ਇਹ ਬਿੱਲੇ ਦੇ ਫਾਦਰ ਨੇ ਇਹ ਉਹਨਾਂ ਦੇ ਗਵੰਡੀ ਨੇ ਇੱਥੋਂ ਇਹਨਾਂ ਨੇ ਬਿੱਲੇ ਨੂੰ ਇੱਥੋਂ ਕਸੀਟਿਆ ਆ ਇੱਥੋਂ ਕਸੀਟ ਦੇ ਕਸੀਟ ਦੇ ਲੈ ਕੇ ਗਏ ਆ ਇੱਥੇ ਆ ਜਿੱਥੇ ਖੂਨ ਡਰਿਆ ਸੀਗਾ ਇੱਥੇ ਲਖਵਿੰਦਰ ਦੇ ਭਰਾ ਨੂੰ ਕੁੱਟਿਆ ਇਹਨਾਂ ਨੇ ਉਹ ਵੀਡੀਓ ਵੀ ਆਪਾਂ ਨਾਲ ਤੁਹਾਨੂੰ ਲਾਵਾਂਗੇ ਇਸ ਪੇ ਦੀ ਜਿੱਥੇ ਲਖਵਿੰਦਰ ਦੇ ਬ੍ਰਦਰ ਨੂੰ ਇਹਨਾਂ ਨੇ ਕੁੱਟਿਆ ਆ ਇੱਥੇ ਇਸ ਘਰ ਦੇ ਵਿੱਚ ਆ ਕੇ ਜਿੱਥੇ ਸਾਡੇ ਲਖਵਿੰਦਰ ਲੱਖਾ ਬਿੱਲਾ ਲਖਵਿੰਦਰ ਲਖੇ ਲਖੇ ਦਾ ਬ੍ਰਦਰ ਨਾਲ ਜਿਹੜਾ ਫੌਜੀ ਸੀਗਾ ਨਾਲ ਗੋਪੀ ਨਾਲ ਇੱਕ ਜਣਾ ਦੋ ਜਣੇ ਹੋਰ ਸੀਗੇ ਉਹ ਸੇ ਬੰਦੇ ਸੀਗੇ ਜਿਹੜੇ ਕਿ ਇਸ ਮੂਵਮੈਂਟ ਦੇ ਉੱਤੇ ਪ੍ਰੈਜ਼ెంట్ ਸੀਗੇ ਉਸ ਟਾਈਮ ਦੇ ਤੇ ਜਦੋਂ ਇਹ ਲੜਾਈ ਹੋਈ ਹੈ ਔਰ ਉੱਥੋਂ ਸਾਰੇ ਬੰਦੇ ਨਿਕਲੇ ਆ ਜਿਹੜੇ 200 ਦੇ ਕਰੀਬ ਜਿਹੜੇ ਕਿ ਇਹਨਾਂ ਨੇ ਸਾਜ਼ਿਸ਼ ਕੀਤੀ ਹੈ ਇਹਨਾਂ ਨੂੰ ਵੱਡਣ ਦੀ ਇਸ ਇਨਵੋਲਵਮੈਂਟ ਦੇ ਵਿੱਚ ਪੁਲਿਸ ਐਫਐਚਓ ਤੇ ਨਾਲ ਉਹਦੇ ਮੁਲਾਜ਼ਮ ਇਹ ਸਾਰੇ ਇਨਵੋਲਵ ਸੀਗੇ ਇਹਨਾਂ ਨੇ ਪੈਸੇ ਖਾਦੇ ਆ ਇਸ ਕਰਕੇ ਅੱਜ ਦੀ ਤਰੀਕ ਦੇ ਵਿੱਚ ਐਸਐਚਓ ਸਸਪੈਂਡ ਹੈ ਇੱਥੋਂ ਕੁਸੀ ਇਡਿਓ ਲੈ ਕੇ ਗਏ ਇੱਥੇ ਤੁਸੀਂ ਅੱਛਾ ਤੁਹਾਨੂੰ ਸਬੂਤ ਦੇ ਤੌਰ ਦੇ ਉੱਤੇ ਮੈਂ ਚੱਪਲ ਵੀ ਵਿਖਾ ਦੇਣੀ ਆ ਇੱਥੇ ਚੱਪਲ ਵੀ ਪਈ ਹੋਣੀ ਆ ਹਜੇ ਤੱਕ ਡਿੱਗੀ ਹੋਈ ਜਿਹੜੀ ਇਹਨਾਂ ਦੇਖੀ ਆ ਆ ਦੇਖਿਓ ਤੁਹਾਨੂੰ ਮੈਂ ਇਹ ਫੌਜੀ ਦੀ ਆ ਚੱਪਲ ਵੀ ਦਿਖਾ ਦੇਣੀ ਆ ਇੱਥੇ ਚੱਪਲ ਪਈ ਸੀਗੀ ਚੱਪਲ ਇੱਥੇ ਪਈ ਹੋਈ ਆ ਆ ਦੇਖੋ ਆ ਚੱਪਲ ਆ ਚੱਪਲ ਪਈ ਜੇ ਇੱਥੇ ਇਥੋਂ ਕ ਸੀਟ ਕ ਸੀਟ ਕੇ ਲੈ ਕੇ ਗਏ ਆ ਆ ਚੱਪਲ ਪਈ ਜੇ ਦੂਜੀ ਆ ਦੂਜੀ ਜਿਹੜੀ ਹਜੇ ਤੱਕ ਇੱਥੇ ਪਈ ਐ ਠੀਕ ਐ ਜੀ ਔਰ ਇਥੋਂ ਕ ਸੀਟ ਕ ਸੀਟ ਕੇ ਉਹ ਥੱਲੇ ਲੈ ਕੇ ਗਏ ਆਂਬ ਦੇ ਬੂਹੇ ਆਂਬ ਦੇ ਪੇੜ ਦੇ ਥੱਲੇ ਉੱਥੇ ਲੈ ਕੇ ਜਾ ਕੇ ਇਹਨਾਂ ਨੇ ਗੋਲੀਆਂ ਮਾਰੀਆਂ ਨੇ ਇਹਨਾਂ ਨੇ ਦਾਤਰ ਮਾਰੇ ਨੇ ਇਥੋਂ ਮਾਰ ਮਾਰ ਕੇ ਲੈ ਕੇ ਗਏ ਆ ਤੁਹਾਨੂੰ ਡਾਂਗ ਵੀ ਵਿਖਾ ਦੇਣੀ ਆ ਜਿੱਥੇ ਇਹਨਾਂ ਨੇ ਕੁੱਟਿਆ ਸੀਗਾ ਇੱਕ ਦਾਤੇ ਦੀ ਦਾਤੇ ਦੀ ਇਹਨਾਂ ਦੇ ਜਿਹੜੇ ਸਬੂਤ ਐ ਇੱਕ ਇੱਕ ਚੀਜ਼ ਦਿਖਾਉਂਗੀ ਮੈਂ ਆਹ ਕਾਂਗਰਸੀਆਂ ਦਾ ਝੂਠ ਝੂਠ ਰਾਜਾ ਵੜਿੰਗ ਸਾਹਿਬ ਤੁਸੀਂ ਸੋਨੀਆ ਮਾਨ ਬਾਰੇ ਗੱਲ ਕਰ ਰਹੇ ਸੀਗੇ ਨਾ ਸੋਨੀਆ ਮਾਨ ਉਹ ਕੁੜੀ ਐ ਜਿਹਦੇ ਬਾਪ ਨੇ ਵੀ ਨਾ ਇੱਥੇ ਕੁਰਬਾਨੀ ਦਿੱਤੀ ਕਿ ਰਾਜਸਥਾਨ ਦੀ ਹਲਕੇ ਦੇ ਵਿੱਚ ਲੋਕਾਂ ਦੇ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾ ਵਾਸਤੇ ਤੁਸੀਂ ਪਹਿਲਾਂ ਫੈਕਟ ਜਾਨੋ ਫਿਰ ਤੁਸੀਂ ਗੱਲ ਕਰੋ ਆ ਡਾਂਗ ਪਈ ਜੇ ਆ ਡਾਂਗ ਪਈ ਜੇ ਇੱਥੇ ਕੁੱਟਿਆ ਆ ਬਿੱਲੇ ਦਾ ਘਰ ਐ ਘਰ ਆ ਕੇ ਖਿੱਚ ਕੇ ਲੈ ਕੇ ਗਏ ਐ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਘਰ ਪਏ ਆ ਤੁਸੀਂ ਕਿਹੜੀ ਬੀਬੀ ਦੀ ਗੱਲ ਕਰ ਰਹੇ ਹੋ ਬਈ ਝੂਠੀਆਂ ਗੱਲਾਂ ਆਪਾਂ ਨੂੰ ਨਹੀਂ ਸੱਜਦੀਆਂ ਤੁਸੀਂ ਪਾਰਟੀ ਦੇ ਪ੍ਰਧਾਨ ਹੋ ਪਹਿਲੋ ਸੋਚ ਸਮਝ ਕੇ ਫੈਕਟ ਜਾਣੋ ਫਿਰ ਸਾਥ ਦੋ ਇਹਨਾਂ ਦਾ ਝੂਠੇ ਲੋਕਾਂ ਦਾ ਇਹਨਾਂ ਨੇ ਗੋਲੀਆਂ ਮਾਰੀਆਂ ਦਾਤਰ ਮਾਰੇ ਜਿਹੜੇ ਕਿ ਉੱਥੇ ਸੀਰੀਅਸ ਹੈ ਸਾਡੀ ਮੌਜੂਦਾ ਸਰਕਾਰ ਹੈ ਅਸੀਂ ਆਪਣੀ ਮੌਜੂਦਾ ਸਰਕਾਰ ਦੇ ਵਿੱਚ ਵੀ ਇਹੋ ਜੀ ਖਤਰਨਾਕ ਗੁੰਡਾਗਰਦੀ ਨਹੀਂ ਕਰਦੇ ਇਸ ਕਰਕੇ ਨਾ ਤੁਸੀਂ ਵੀ ਲੀਡਰ ਹੋ ਸੱਚ ਦਾ ਸਾਥ ਦਿਆ ਕਰੋ ਝੂਠ ਦਾ ਸਾਥ ਤੁਹਾਨੂੰ ਦੇਣ ਦੀ ਲੋੜ ਨਹੀਂ ਹੈਗੀ ਆ ਇੱਥੇ ਲੋਕੀ ਖੜੇ ਨੇ ਇਹ ਬਿੱਲੇ ਦੇ ਫਾਦਰ ਖੜੇ ਨੇ ਇਹ ਬਿੱਲੇ ਦੇ ਇੱਥੇ ਗਵਾਂਢੀ ਨੇ ਸੱਚ ਦੱਸੋ ਵੀ ਕੀ ਹੋਇਆ ਮੈਡਮ ਜੀ ਸੱਚ ਹੈ ਵੀ ਇੱਥੋਂ ਆਇਆ ਸ਼ੇਰ ਦਾ ਪੈਰ ਇੱਥੋਂ ਬਿੱਲਾ ਜਾ ਰਿਹਾ ਸੀ ਪਿੰਡ ਨੂੰ ਇੱਥੋਂ ਉਹਨੂੰ ਕਿਹੜੀ ਈਸਤੇ ਉਹ ਆਂਬ ਦੇ ਪੇੜ ਤਲੇ ਖੜਿਆ ਵਾ ਉੱਥੇ ਮਗਰ ਲਖਵਿੰਦਰ ਸਿੰਘ ਗਿਆ ਵਾ ਉਹਨੂੰ ਵੀ ਗੋਲੀਆਂ ਮਾਰ ਕੇ ਬਲਵਿੰਦਰ ਬਿੱਲੇ ਨੂੰ ਵੀ ਗੋਲੀਆਂ ਮਾਰ ਕੇ ਉਹਦੇ ਲਖਵਿੰਦਰ ਦੇ ਭਰਾ ਸਰਿੰਦਰ ਨੂੰ ਇੱਥੇ ਵੱਢਿਆ ਵਾ ਆ ਵੇਖੋ ਜੀ ਇੱਥੇ ਵੱਢਿਆ ਜੀ ਬਿਲਕੁਲ ਉਹ ਸਾਡਾ ਕੰਦ ਨਾ ਕੰਦਿਆ ਅਸੀਂ ਕੋਠੇ ਇੱਕੋ ਜੇ ਇੱਕ ਲਾਗੇ ਲੱਗ ਗਿਆ ਮੈਨ ਇਹਨਾਂ ਨੇ ਬਹੁਤ ਹੀ ਬਿੱਲੇ ਨੂੰ ਨਾ ਤਿੰਨ ਤਿੰਨ ਫਾਇਰ ਮਾਰੇ ਆ ਨਜਾਇਜ਼ ਹਥਿਆਰ ਚੋਣ ਜਾਬਦਾ ਦੇ ਵਿੱਚ ਵੀ ਇਹਦੋਂ ਵੱਡੀ ਗੁੰਡਾਗਰਦੀ ਕੀ ਹੋਊਗੀ ਐਸਐਚਓ ਦਾ ਰੋਲ ਦੱਸੋ ਕੀ ਆ ਉੱਥੇ ਕਿਉਂ ਉਹਨੇ ਮੈਡਮ ਜੀ ਮੈਂ ਪਹਿਲਾਂ ਵੀ ਤਿੰਨ ਦੋ ਤਿੰਨ ਝਗੜੇ ਕਰਾਏ ਸਾਡੇ ਰਿਸ਼ਤੇਦਾਰਾਂ ਦੇ ਇਹਨਾਂ ਤੋਂ ਪੈਸੇ ਲੈ ਲਿੰਦਾ ਪੰਜ ਚਾਰ ਚਾਰ ਲੱਖ ਤੇ ਉਹ ਕਰਦਾ ਉਹਨਾਂ ਦੀ ਮਦਦ ਜੇ ਉਹਨਾਂ ਦੇ ਨਾਲ ਹੋਰ ਗਨਮਨ ਸੀ ਮੈਨੂੰ ਵੀ ਉਹਨਾਂ ਨੇ ਭੈਣ ਦੇ ਆ ਗਾਣਾ ਕੱਢੀਆਂ ਚਪੇੜਾਂ ਮਾਰੀਆਂ ਬਿੱਲੇ ਨੂੰ ਚੁੱਕਣ ਦੇ ਬਾਵਜੂਦ ਵੀ ਤੂੰ ਚੁੱਕ ਨਾ ਸੋਚੋ ਤੁਸੀਂ ਕੀ ਕਰਾਂਗੇ ਆਪਾਂ ਇਹ ਪੁਲਿਸ ਦਾ ਸਾਥ ਹੈ ਇੰਨਾ ਕਿ ਘਟਿਆ ਇਨਸਾਨ ਅਜੇ ਤੱਕ ਦੇਖਿਆ ਹੀ ਕਿਸੇ ਨੇ ਨਹੀਂ ਨੀ ਤੁਸੀਂ ਇਹ ਪੁਲਿਸ ਦਾ ਸਾਥ 익ਸਪੈਕਟ ਕਰ ਰਹੇ ਹੋ ਕਿ ਪੁਲਿਸ ਇਸ ਤਰੀਕੇ ਦੇ ਨਾਲ ਸਰਕਾਰ ਦਾ ਸਾਥ ਏਰੀਆ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਗੁੰਡਾਗਰਦੀ ਕਰ ਰਹੀ ਹੈ ਜਦੋਂ ਕਿ ਉਹਦੇ ਸਾਹਮਣੇ ਗੋਲੀਆਂ ਵਜੀਆਂ ਨਜਾਇਜ਼ ਹਥਿਆਰਾਂ ਦੇ ਨਾਲ ਚੋਨ ਜਾਬਤਾ ਦੇ ਵਿਚਕਾਰ ਠੀਕ ਹੈ ਔਰ ਇਹਦੀ ਸ਼ੈ ਕੀ ਦੀ ਸੀਗੀ ਸਰਕਾਰਿਆ ਸਾਬ ਟਾਡੀ ਜਿਹੜੀ ਇੱਕ ਦਿਨ ਪਹਿਲਾਂ ਤੁਸੀਂ ਧਮਕੀ ਦਿੱਤੀ ਸੀਗੀ ਮੈਨੂੰ ਔਰ ਧਮਕੀ ਦਿੱਤੀ ਸੀਗੀ ਲਖੇ ਦੀ ਮਾਂ ਨੂੰ ਜਦੋਂ ਲਖੇ ਦੀ ਮਾਂ ਨੇ 200 ਬੰਦੇ ਦੇ ਸਾਹਮਣੇ ਇਹ ਗੱਲ ਕਹੀ ਸੀਗੀ ਤੁਹਾਨੂੰ ਜਦੋਂ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਤੁਸੀਂ 6 ਮਹੀਨੇ ਰਹਿ ਗਏ ਤੇ ਉਹਨਾਂ ਨੇ ਤੁਹਾਨੂੰ ਅੱਗੇ ਗੱਲ ਕਹੀ ਸੀ ਕਿ ਅਸੀਂ ਕਬੂਤਰ ਨਹੀਂ ਜਿਹੜਾ ਆਪਾਂ ਇੱਥੇ ਉੱਡ ਜਾਾਂਗੇ ਅਸੀਂ ਰਹਿਣਾ ਪਿੰਡ 'ਚ ਐ ਤੁਸੀਂ ਕਹੇ ਫੇਰ ਤੱਕ ਕਬੂਤਰ ਉੱਡ ਜਾਣਗੇ ਤੇ ਤੁਸੀਂ ਉਹ ਡੋਨ ਦੀ ਕੋਸ਼ਿਸ਼ ਕੀਤੀ ਐ ਤੁਹਾਡੇ ਵਰਗੇ ਪੋਲਿਟਿਸ਼ੀਅਨ ਜੇ ਹੋਣ ਨਾ ਤੇ ਫਿਰ ਸੋਸਾਇਟੀ ਦੇ ਵਿੱਚ ਚੰਗਾ ਕੰਮ ਨਹੀਂ ਹੋ ਸਕਦਾ ਜਿਸ ਤਰੀਕੇ ਦੇ ਨਾਲ ਤੁਸੀਂ ਮਾਵਾਂ ਦੇ ਪੁੱਤਾਂ ਨੂੰ ਮਰਵਾਉਂਦੇ ਜੋ ਦਾਤਰ ਮਰਵਾਵਾਂ ਮਰਵਾ ਕੇ ਨਜਾਇਜ਼ ਹਥਿਆਰ ਮੰਗਵਾ ਮੰਗਵਾ ਕੇ ਤੁਹਾਡੇ ਵਰਗੇ ਇੱਥੇ ਲੀਡਰ ਨਹੀਂ ਹੋਣੇ ਚਾਹੀਦੇ ਤੁਹਾਡੀ ਗੱਲ ਦਾ ਜਵਾਬ ਨਾ ਮੈਂ ਦਊਂਗੀ ਠੀਕ ਐ ਅੱਗੇ ਵੀ ਮੇਰੇ ਪਿਓ ਨੇ ਰਾਸਾਂ ਸੀ ਹਲਕੇ ਦੀ ਸੇਵਾ ਕੀਤੀ ਐ ਮੈਂ ਕਰੂੰਗੀ ਤੁਸੀਂ ਮੈਨੂੰ ਕਹਿੰਦੇ ਨਾ ਨਵੀਂ ਨਵੀਂ ਹਲਕਾ ਇੰਚਾਰਜ ਬਣੀ ਐ ਇਹਨੂੰ ਬੜਾ ਸ਼ੌਕ ਐ ਇੱਕ ਗੱਲ ਦੱਸਦਾ ਸਰਦਾਰ ਬਲਦੇਵ ਸਿੰਘ ਮਾਨ ਦੀ ਬੇਟੀਆਂ ਮੈਂ ਜਿਨੇ ਇੱਥੋਂ ਇੰਡੀਪੈਂਡੈਂਟ ਇਲੈਕਸ਼ਨ ਲੈ ਰਹੀ ਸੀਗੀ 1980 ਤੋਂ 1985 ਖਾਨਦਾਨੀ ਬੰਦੇ ਆ ਠੀਕ ਐ 11 12000 ਵੋਟ ਇੰਡੀਪੈਂਡੈਂਟ ਲੈ ਜਾਂਦੇ ਸੀਗੇ ਤੁਸੀਂ ਕੌਣ ਹੋ ਲਾਲ ਮਰੂਤੀ ਲੈ ਕੇ ਘੁੰਮਦੇ ਸੀਗੇ ਅੱਜ ਤੇ ਤੁਹਾਡੇ ਕੋ ਆਪਣੀਆਂ ਜਾਇਦਾਦਾਂ ਦਾ ਵੇਰਵਾ ਨਹੀਂ ਦਿੱਤਾ ਜਾਣਾ ਕਿੱਥੋਂ ਆਈਆਂ ਸਾਰੀਆਂ ਦੀਆਂ ਸਾਰੀਆਂ ਤੁਹਾਡਾ ਭਤੀਜਾ ਪਿੰਨਾਂ ਦੀ ਮਿੱਟੀ ਆ ਵੇਚ ਕੇ ਖਾ ਗਿਆ ਤੁਸੀਂ ਆਪਣੀ ਖਾਨਦਾਨੀ ਦੱਸੋ ਪਹਿਲੀ ਗੱਲ ਤੁਹਾਡਾ ਹਲਕਾ ਹੈਗਾ ਰਸਨਵੀ ਹਲਕਾ ਅਟਾਰੀ ਹਲਕੇ ਨੂੰ ਤੁਸੀਂ ਬਲੌਂਗ ਕਰਦੇ ਹੋ ਗੱਲਾਂ ਤੁਸੀਂ ਇੱਥੋਂ ਨਹੀਂ ਕਰਦੇ ਜੋ ਪਹਿਲੀ ਗੱਲ ਆਪਣੇ ਮੰंजे ਥੱਲੇ ਸੋਟਾ ਫੇਰੋ ਫਿਰ ਤੁਸੀਂ ਮੇਰੀ ਗੱਲ ਕਰਿਓ ਮੇਰੇ ਪਰਿਵਾਰ ਬਾਰੇ ਜਾਣਨ ਦੀ ਲੋੜ ਨਹੀਂ ਗਈ ਮੇਰੇ ਪਰਿਵਾਰ ਬਾਰੇ ਪੂਰਾ ਹਲਕਾ ਜਾਣਦਾ ਆ ਮੇਰੇ ਪਰਿਵਾਰ ਬਾਰੇ ਮੇਰੇ ਮਾਸਟਰ ਬਾਰੇ ਜਨਨ ਚੁਬੇਕ ਸਿੰਘ ਸਾਰਾ ਹਲਕਾ ਜਾਣਦਾ ਤੁਹਾਡੇ ਬਾਰੇ ਕੌਣ ਜਾਣਦਾ ਵੀ ਕੀ ਇਤਿਹਾਸ ਆ ਤੁਹਾਡਾ ਪੋਲੀਟਿਕਲ ਤੁਸੀਂ ਮੈਨੂੰ ਗੱਲਾਂ ਕਰਦੇ ਜੋ ਝੂਠੇ ਕਰਪਟ ਸਭ ਤੋਂ ਵਹਿਯਾਤ ਲੀਡਰ ਹੋ ਤੁਸੀਂ ਤੁਹਾਨੂੰ ਮੈਂ ਸਿੱਧੀ ਇਹ ਗੱਲ ਦੱਸਦਾ